maharajaranjitsingh ਨੇ ਕੁੱਤੇ ਦੇ ਗਲ ਸੋਨੇ ਦਾ ਪਟਾ ਪਾਇਆ। ਕੁੱਤੇ ਦੇ ਗਲ ਸੋਨੇ ਦਾ ਪਟਾ ਪਾ ਕੇ ਉਹਨੂੰ ਲਾਹੌਰ ਦੇ ਬਾਜ਼ਾਰਾਂ 'ਚ ਛੱਡਿਆ ਗਿਆ। ਹਫ਼ਤੇ ਬਾਅਦ ਆ ਕੁੱਤਾ ਵੀ ਲੱਭ ਗਿਆ ਸੀ ਤੇ ਵੱਡੀ ਗੱਲ, ਗਲ ਸੋਨੇ ਦਾ ਪਟਾ ਵੀ ਲੱਭ ਗਿਆ ਸੀ। ਅੱਜ ਸੋਨੇ ਦਾ ਪਟਾ ਤੇ ਬੜੀ ਦੂਰ ਦੀ ਗੱਲ ਆ, 250-300 ਦੀ ਸੰਗਲੀ ਪਾ ਕੇ ਤੇ ਮੂੰਹ ਪਰਾਂ ਨੂੰ ਕਰ ਲਿਓ, ਜੇ ਕੁੱਤਾ ਨਾ ਮਗਰੋਂ ਗਾਇਬ ਕਰ ਜਾਣ ਗਾਇਬ ਕਰਨ ਵਾਲੇ ਤੇ ਫਿਰ ਮੈਨੂੰ ਆਖਿਓ। ਜੇ ਬਹੁਤੀ ਕਿਸਮਤ ਮਾੜੀ ਹੋਈ ਤੇ ਸਾਈਕਲ ਦਾ ਜਿੰਦਰਾ ਮਾਰਨਾ ਭੁੱਲ ਗਏ ਤੇ ਦੁਕਾਨ 'ਚ ਵੜ ਗਏ ਤੇ ਫਿਰ ਘਰੋਂ ਤੇ ਡਾਂਗ ਸੋਟਾ ਪੱਕਾ ਹੀ ਚੱਲਣਾ, ਕਿਉਂਕਿ ਸਾਈਕਲ ਲੱਭੇ ਨਹੀਂ ਮੁੜ ਕੇ ਉਹਨਾਂ ਲੋਕਾਂ ਦੇ। ਬੈਂਕਾਂ ਵਾਲਿਆਂ ਨੇ ਪੈਨਾਂ ਦੇ ਨਾਲ ਧਾਗੇ ਬੰਨ੍ਹ ਦਿੱਤੇ, ਕਿਉਂਕਿ ਜਿਹਨੇ ਜੇਬ 'ਚ ਲਾ ਲਿਆ ਮੁੜ ਕੇ ਉਹ ਰੱਖਦਾ ਹੀ ਨਹੀਂ ਆ। ਗੁਰਦੁਆਰਿਆਂ 'ਚ ਚਲੇ ਜਾਓ, ਜੁੱਤੀਆਂ ਜਮ੍ਹਾਂ ਕਰਾਉਣ ਵਾਸਤੇ ਟੋਕਨ ਦਿੱਤਾ ਜਾਂਦਾ ਹੈ। ਟੋਕਨ ਸਿਸਟਮ ਦੱਸਦਾ ਵਾ ਵੀ ਅਸੀਂ ਬੇਈਮਾਨ ਆ। ਜਿਹੜਾ ਟੋਕਨ ਦਿੰਦੇ ਨਾ ਜੋੜੇ ਜਮ੍ਹਾਂ ਕਰਨ ਵਾਲੇ, ਉਹ ਬਹੁਤ ਹੀ ਵਧੀਆ ਗੱਲ ਥੋੜਾ। ਉਹ ਟੋਕਨ ਦੱਸਦਾ ਵੀ ਅਸੀਂ ਬੇਈਮਾਨ ਆ, ਅਸੀਂ 50 ਰੁਪਈਆਂ ਦੀਆਂ ਘਸੀਆਂ ਚੱਪਲਾਂ ਪਾ ਕੇ ਆਉਣੀਆਂ ਵਾ ਤੇ 2000 ਦੇ ਬੂਟ ਘਰ ਨੂੰ ਉਡਾ ਕੇ ਚਲੇ ਜਾਣਾ ਵਾ। ਇਸ ਕਰਕੇ ਉਹਨਾਂ ਆਖਿਆ ਵੀ ਟੋਕਨ ਦਿਓ, ਆਪਣੇ ਪਾਓ ਤੇ ਆਪਣੇ ਘਰ ਲੈ ਕੇ ਜਾਓ। ਟੋਕਨ ਸਿਸਟਮ ਦੱਸਦਾ ਵੀ ਅਸੀਂ ਗੁਰਦੁਆਰੇ ਵਿੱਚ ਚੋਰੀ ਚਕਾਰੀ ਕਰ ਲੈਂਦੇ ਹੁੰਦੇ ਆ, ਅਸੀਂ ਮੌਕਾ ਹੀ ਵੇਖਣ ਡਏ ਹੁੰਦੇ ਵੀ ਕਿਹਦੀਆਂ ਪਾਸੇ ਜੇ ਕਰਕੇ ਲੱਥੀਆਂ ਤੇ ਉਹੋ ਹੀ ਪਾ ਕੇ ਘਰ ਨੂੰ ਚੱਲੀਏ।